ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਸ਼ਿਆਰਪੁਰ ਦੇ ਵਿੱਚ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਇੱਕ ਪ੍ਰਵਾਸੀ ਭਈਏ ਨੇ ਕਹੀਏ, ਛੋਟੇ ਜਿਹੇ ਬੱਚੇ ਹਰਵੀਰ ਦੇ ਨਾਲ ਸ਼ੋਸ਼ਣ ਕੀਤਾ, ਬਹੁਤ ਭੈੜੀ ਹਰਕਤ ਕੀਤੀ। ਉਦੋਂ ਬਾਅਦ ਦੇ ਵਿੱਚ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹ ਭਈਆ ਪੁਲਿਸ ਨੇ ਫੜ ਲਿਆ, ਵੈਸੇ ਅਰੈਸਟ ਕਰ ਲਿਆ। ਮੈਂ ਜਿਹੜੀ ਗੱਲ ਕਰਨੀ ਹੈ ਨਾ, ਅਸੀਂ ਕਸੂਰਵਾਰ ਕਿਹਨੂੰ ਕਹਿ ਰਹੇ ਹਾਂ, ਅਸਲ ਕਸੂਰਵਾਰ ਕੌਣ ਨੇ? ਜਦੋਂ ਮੈਂ ਇਹ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਨਾ, ਤੁਸੀਂ ਸੁਣੋਗੇ ਔਰ ਬਹੁਤੇ ਸਾਡੇ ਘੜੰਮ ਚੌਧਰੀਆਂ ਦੇ ਚਲੂਣੇ ਜ਼ਰੂਰ ਲੜਨਗੇ, ਕਿਉਂਕਿ ਮੇਰਾ ਗੱਲ ਕਰਨ ਦਾ ਇੱਕ ਤਰੀਕਾ ਥੋੜ੍ਹਾ ਜਿਹਾ ਹਟ ਕੇ ਹੁੰਦਾ ਹੈ। ਧਿਆਨ ਦੇ ਨਾਲ ਸੁਣਿਓ। ਮੈਂ ਕਹਿੰਦਾ, ਜਿਸ ਉਸ ਭਈਏ ਨੇ ਉਸ ਬੱਚੇ ਦੇ ਨਾਲ ਇਹ ਅਸ਼ਲੀਲ ਹਰਕਤ ਕੀਤੀ, ਉਹਨੂੰ ਮਾਰ ਦਿੱਤਾ ਗਿਆ ਤੇ ਉਹਨੂੰ ਚੁਰਾਹੇ ਦੇ ਵਿੱਚ, ਕਿਸੇ ਚੌਂਕ ਦੇ ਵਿੱਚ ਸ਼ਰੇਆਮ ਟੁਕੜੇ ਟੁਕੜੇ ਕਰ ਦੇਣਾ ਚਾਹੀਦਾ ਹੈ। ਐਦੋਂ ਵੱਡੀ ਕੋਈ ਸਜ਼ਾ ਨਹੀਂ ਹੋ ਸਕਦੀ। ਪਰ ਹੁਣ ਅਸੀਂ ਚੀਕਾਂ ਮਾਰਦੇ ਹਾਂ ਕਿ ਇਹ ਭਈਆਂ ਨੂੰ ਪੰਜਾਬ ਤੋਂ ਬਾਹਰ ਕੱਢੋ। ਮੈਂ ਇਹ ਗੱਲ ਬਹੁਤ ਵਾਰੀ ਕਹੀ ਹੈ, ਤੁਸੀਂ ਇਹਨਾਂ ਨੂੰ ਬਾਹਰ ਕੱਢਣ ਵਾਸਤੇ ਜਦੋਂ ਕੋਈ ਮੁਹਿੰਮ ਸ਼ੁਰੂ ਕਰੋਗੇ ਨਾ, ਇੱਥੇ ਪੰਜਾਬ ਦੇ ਵਿੱਚ ਬਹੁਤ ਕੁਝ ਹੋਣਾ ਹੈ, ਪਹਿਲਾਂ ਬਹੁਤ ਕੁਝ ਹੋਇਆ ਹੈ, ਪਰ ਇਹਨਾਂ ਨੂੰ ਇੱਥੇ ਕਹਿ ਲਈਏ ਲਿਆਉਣ ਵਾਲੇ ਕੌਣ ਨੇ? ਇਹਨਾਂ ਦੀਆਂ ਵੋਟਾਂ ਕਿਹਨੇ ਬਣਾਈਆਂ? ਕਿਹਨਾਂ ਦੀ ਸ਼ਹਿ ਤੇ ਇਹਨਾਂ ਨੇ ਵੱਡੀਆਂ ਵੱਡੀਆਂ ਇੱਥੇ ਫੈਕਟਰੀਆਂ ਲਾ ਲਈਆਂ, ਦੁਕਾਨਾਂ ਪਾ ਲਈਆਂ, ਜ਼ਮੀਨਾਂ ਖਰੀਦ ਲਈਆਂ? ਕਦੇ ਅਸੀਂ ਸੋਚਿਆ? ਅੱਜ ਮੈਂ ਦੋ ਗੱਲਾਂ ਕਰਨੀਆਂ ਨੇ, ਇਹਨੂੰ ਧਿਆਨ ਦੇ ਨਾਲ ਸੁਣਿਓ। ਮੈਂ ਕਹਿੰਦਾ ਕਿਤੇ ਸਾਡੇ ਨੇੜੇ ਤੇੜੇ ਇਹੋ ਜਿਹੇ ਬੰਦੇ ਨੇ ਕੋਈ ਹਰਕਤ ਕੀਤੀ ਹੁੰਦੀ, ਮੈਂ ਫੁਕਰੀਆਂ ਨਹੀਂ ਮਾਰਨੀਆਂ ਤੇ ਨਾ ਹੀ ਕਦੇ ਮਾਰੀਆਂ। ਮੈਂ ਕਹਿੰਦਾ ਸਾਡੇ ਜਿੰਨੇ ਵੀ ਲਵੇ ਲਾਉਣੇ ਕੋਈ ਪਿੰਡ ਹੁੰਦੇ, ਸ਼ਹਿਰ ਹੁੰਦੇ, ਅਸੀਂ ਛਿੱਤਰ ਮਾਰ ਕੇ ਸਭ ਨੂੰ ਕੱਢ ਦਿੰਦੇ। ਇਹ ਕੋਈ ਧਮਕੀ ਨਹੀਂ। ਔਰ ਇਹਨੂੰ ਜਿਹੜੀ ਮੈਂ ਗੱਲ ਕਹਿ ਰਿਹਾ, ਇਹਦੇ ਅਰਥ ਗਲਤ ਵੀ ਨਾ ਕਰ ਲਿਓ। ਅਸੀਂ ਕਿਸੇ ਨੂੰ ਹੱਲਾ ਗੁੱਲਾ ਜਾਂ ਕਿਸੇ ਨੂੰ ਇਹੋ ਜਿਹੀ ਸ਼ਿਕਸ਼ਾ ਨਹੀਂ ਦੇਣੀ ਵੀ ਤੁਸੀਂ ਮਾਰ ਧਾੜ ਸ਼ੁਰੂ ਕਰ ਦਿਓ, ਪਰ ਮੈਂ ਜਿਨ੍ਹਾਂ ਦਾ ਕਸੂਰ ਹੈ ਉਹਨਾਂ ਦੀ ਗੱਲ ਕਰਨ ਲੱਗਾ, ਇਹਨੂੰ ਧਿਆਨ ਦੇ ਨਾਲ ਸੁਣੋ। ਪਿੰਡਾਂ ਦੇ ਵਿੱਚ ਜਿਹੜੇ ਸਾਡੇ ਘੜੰਮ ਚੌਧਰੀ ਸਰਪੰਚ ਬਣੇ ਨੇ, ਉਹਨਾਂ ਨੇ ਇਹਨਾਂ ਭਈਆਂ ਦੀਆਂ ਵੋਟਾਂ ਬਣਵਾਈਆਂ। ਕੋਈ ਸ਼ੱਕ ਹੈ? ਮੈਂ ਕੱਲ੍ਹ ਗੱਲ ਕਰਨੀ ਸੀ ਤੇ ਅੱਜ ਤੇ ਕੱਲ੍ਹ ਵਿੱਚ ਜਿੰਨੇ ਕੁ ਫੋਨ ਆਏ ਨੇ, ਮੈਂ ਉਹਨਾਂ ਤੇ ਗੱਲ ਕਰਨ ਲੱਗਾ।
ਹੁਣ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਬਣੇ ਨੇ, ਉਹਨਾਂ ਨੇ ਆਪਣੀਆਂ ਵੋਟਾਂ ਪੱਕੀਆਂ ਕਰਨ ਵਾਸਤੇ ਇਹਨਾਂ ਦੀਆਂ ਵੋਟਾਂ ਬਣਵਾਈਆਂ, ਕੋਈ ਸ਼ੱਕ ਨਹੀਂ ਹੈਗਾ ਇਹਦੇ ਵਿੱਚ। ਔਰ ਜੇ ਕਿਸੇ MLA ਨੂੰ ਪਤਾ ਲੱਗਾ ਵੀ ਇਹ ਵੋਟ ਮੇਰੀ ਹੈ, ਤਾਂ ਉਹਨੇ ਹੈਲਪ ਕੀਤੀ ਵੋਟਾਂ ਬਣਾਉਣ ਵਾਸਤੇ। ਸ਼ਹਿਰਾਂ ਦੇ ਵਿੱਚ ਜਿਹੜੇ MC ਬਣੇ ਨੇ, ਉਹਨਾਂ ਨੇ ਇਹਨਾਂ ਭਈਆਂ ਦੀਆਂ ਵੋਟਾਂ ਬਣਵਾਈਆਂ। ਉਹਨਾਂ ਨੂੰ ਲਾਲਚ ਸੀ ਕਿ ਵੋਟ ਸਾਡੀ ਹੈ। ਔਰ ਜਦੋਂ ਤੁਸੀਂ ਗੰਦੇ ਨਾਲੇ ਦੀ, ਬੁੱਢੇ ਨਾਲੇ ਦੀ ਗੱਲ ਕਰਦੇ ਹੋ, ਉਦੋਂ ਫੈਕਟਰੀਆਂ ਦੇ ਜਿਹੜੇ ਮਾਲਕ ਸੀ ਇਕੱਠੇ ਹੋ ਗਏ। ਉਹਨਾਂ ਨੇ 70-80 ਹਜ਼ਾਰ ਭਈਆ ਉੱਥੇ ਘੰਟਿਆਂ ਦੇ ਵਿੱਚ ਇਕੱਠਾ ਕਰਕੇ ਇੱਕ ਪੰਜਾਬ ਦੇ ਲੋਕਾਂ ਨੂੰ ਮੈਸੇਜ ਦਿੱਤਾ ਕਿ ਸਾਡਾ ਏਕਾ ਕਿੰਨਾ ਹੈ। ਜਦੋਂ ਅਸੀਂ ਸਿੱਖਾਂ ਦੀ ਗੱਲ ਕਰਦੇ ਹਾਂ, ਅਸੀਂ ਆਪੋ ਧਾਪੀ, ਅਸੀਂ ਕਿਸੇ ਦੀ ਗੱਲ ਨਹੀਂ ਸੁਣਨੀ। ਇਹ ਮੇਰਾ ਪੰਥ ਹੈ, ਫਲਾਣੇ ਦਾ ਪੰਥ ਹੈ, ਫਲਾਣੀ ਪਾਰਟੀ ਹੈ। ਅਸੀਂ ਪੰਜਾਬ ਲਈ ਕਦੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨਹੀਂ ਸਾਂਝੇ ਫਰੰਟ ਤੇ, ਏਕਤਾ ਦੇ ਨਾਲ। ਇਹ ਜ਼ਰੂਰੀ ਹੈ। ਤੇ ਹੁਣ ਜਿਹੜੀ ਇਹ ਘਟਨਾ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਹੈ, ਉਹ ਪਰਿਵਾਰ ਜਿਹਦਾ ਉਹ ਬੱਚਾ ਸੀ, ਉਹਨਾਂ ਦੇ ਇਹ ਇਕਲੌਤਾ ਬੇਟਾ ਸੀ, ਇੱਕ ਬੇਟੀ ਹੈ ਜੈਸਮੀਨ ਛੋਟੀ ਜਿਹੀ, ਤੇ ਇਹ 5 ਕੁ ਸਾਲ ਦਾ ਬੱਚਾ ਸੀ ਹਰਵੀਰ। ਬਹੁਤ ਗੰਦੀ ਹਰਕਤ ਕੀਤੀ ਹੈ। ਤੇ ਹੁਣ ਜਿਹੜੇ ਵੀ ਘੜੰਮ ਚੌਧਰੀ ਉੱਥੇ ਜਾਣਗੇ, ਇਹੀ ਕਹਿਣਗੇ, ਭਈਆਂ ਨੂੰ ਬਾਹਰ ਕੱਢੋ, ਭਈਆਂ ਨੂੰ ਬਾਹਰ ਕੱਢੋ। ਕਿੰਨਿਆਂ ਕੁ ਨੂੰ ਕੱਢੋਗੇ? ਇਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ ਪੰਜਾਬ ਦੇ ਵਿੱਚ। ਜ਼ਿਆਦਾ ਤੌਰ ਤੇ, ਮਾਫ ਕਰਨਾ, ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ, ਜ਼ਿਆਦਾ ਤੌਰ ਤੇ ਇਹ ਮੁਸਲਿਮ ਕਮਿਊਨਿਟੀ ਦੇ ਬੰਦੇ ਹੈ ਔਰ ਜ਼ਿਆਦਾ ਤੌਰ ਤੇ ਇਹ ਬੰਗਲਾਦੇਸ਼ੀ ਹੈ। ਤੇ ਹੁਣ ਬੰਗਲਾਦੇਸ਼ੀ ਜਿਹੜੇ ਸਾਡੇ ਭਾਰਤ ਵਿੱਚ ਵੜ ਗਏ ਨੇ, ਘੁਸ ਗਏ ਨੇ, ਤੇ ਉਹਨਾਂ ਨੂੰ ਇੱਥੇ ਰੈਜ਼ੀਡੈਂਸ ਕਿਹਨੇ ਦਿੱਤਾ? ਉਹਨਾਂ ਦੇ ਆਧਾਰ ਕਾਰਡ ਕਿਹਨੇ ਬਣਾਏ? ਇਹ ਬਹੁਤ ਵੱਡੇ ਸਵਾਲ ਨੇ। ਸਾਡੇ ਲੀਡਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਹੁਣ ਇੱਥੇ ਗੱਲ ਮੈਂ ਇੱਕ ਹੋਰ ਕਹਿਣੀ ਹੈ। ਹੁਣ ਇਹ ਜਿਹੜਾ ਬੱਚਾ ਹੈ, ਇਹ ਕਿਰਾਏ ਤੇ ਪਰਿਵਾਰ ਰਹਿੰਦਾ ਹੈ, ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ। ਜੇ ਕਿਤੇ ਇਸ ਭਈਏ ਨੇ ਕਿਸੇ ਅਮੀਰ ਦੇ ਬੱਚੇ ਨਾਲ ਇਹੋ ਜਿਹੀ ਹਰਕਤ ਕੀਤੀ ਹੁੰਦੀ ਨਾ, ਹੁਣ ਨੂੰ 20-30 ਬੰਦੇ ਮਾਰ ਦੇਣੇ ਸੀ, ਸਰਕਾਰਾਂ ਨੇ ਐਕਸ਼ਨ ਕਰਨਾ ਸੀ, ਪਤਾ ਨਹੀਂ ਕੀ ਕੁਝ ਹੋਣ ਨੂੰ ਹੋ ਜਾਣਾ ਸੀ। ਕਿਉਂਕਿ ਇਹ ਇੱਕ ਗਰੀਬ ਪਰਿਵਾਰ ਦਾ ਕਹਿ ਲਈਏ, ਮਿਹਨਤ ਮਜ਼ਦੂਰੀ ਕਰਨ ਵਾਲੇ ਪਰਿਵਾਰ ਦਾ, ਕਿਉਂਕਿ ਇਹ ਪਰਿਵਾਰ ਜਿਹੜਾ ਕਿਰਾਏ ਤੇ ਰਹਿੰਦਾ ਹੁਸ਼ਿਆਰਪੁਰ ਦੀ ਜਦੋਂ ਤੁਸੀਂ ਗੱਲ ਕਰਦੇ ਹੋ।
ਮੈਂ ਬੇਨਤੀ ਇਹ ਤਾਂ ਕਰਨ ਲੱਗਾ ਵੀ ਜੜ੍ਹ ਨੂੰ ਜਿੰਨਾ ਚਿਰ ਫੜਦੇ ਨਹੀਂ ਨਾ, ਓਨਾ ਚਿਰ ਇਹਨਾਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਨੇ, ਇਹਨਾਂ ਨੂੰ ਰੋਕ ਨਹੀਂ ਲੱਗ ਸਕਦੀ। ਮੈਂ ਜਿਹੜੀਆਂ ਦੋ ਗੱਲਾਂ ਕੀਤੀਆਂ ਨੇ, ਇਹ ਕੰਨ ਖੋਲ੍ਹ ਕੇ ਸੁਣਿਓ ਘੜਾਮ ਚੌਧਰੀਓ। ਪਿੰਡਾਂ ਵਿੱਚ ਭਈਆਂ ਦੀਆਂ ਵੋਟਾਂ ਸਾਡੇ ਸਰਪੰਚਾਂ ਨੇ ਬਣਾਈਆਂ। ਜਿਹੜਾ ਵੀ ਸਰਪੰਚ ਕਹਿੰਦਾ ਮੈਂ ਨਹੀਂ ਬਣਾਈ, ਉਹਨੂੰ ਸਬੂਤ ਦੇਵਾਂਗੇ ਵੀ ਆਹ ਪਿੰਡ ਵਿੱਚ ਭਈਆਂ ਦੀਆਂ ਵੋਟਾਂ ਤੈਂ ਬਣਾਈਆਂ ਨੇ। ਔਰ ਸ਼ਹਿਰਾਂ ਦੇ ਵਿੱਚ ਜਿਹੜੇ MC ਨੇ, ਉਹਨਾਂ ਨੇ ਵੋਟਾਂ ਬਣਵਾਈਆਂ ਨੇ। ਅਸੀਂ ਕਸੂਰਵਾਰ ਕਿਹਨੂੰ ਠਹਿਰਾ ਰਹੇ ਹਾਂ? ਮੈਂ ਹੁਣ ਲਾਸਟ ਬੇਨਤੀ ਕਰਨੀ ਹੈ। ਠੀਕ ਹੈ, ਪੰਜਾਬ ਦੇ ਲੋਕ ਵੀ ਬਾਹਰਲੀਆਂ ਸਟੇਟਾਂ ਵਿੱਚ ਕੰਮ ਕਰਦੇ ਨੇ, ਫੋਰਨ ਕੰਟਰੀ ਵਿੱਚ ਕੰਮ ਕਰਦੇ ਨੇ, ਸਭ ਨੂੰ ਕੰਮ ਕਰਨ ਦਾ ਅਧਿਕਾਰ ਹੋਵੇ। ਅਸੀਂ ਹਿਮਾਚਲ ਵਿੱਚ ਜਾ ਕੇ ਕੋਈ ਰੈਸਟੋਰੈਂਟ ਰੈਂਟ ਤੇ ਤਾਂ ਲੈ ਸਕਦੇ ਹਾਂ, ਕੋਈ ਘਰ ਰੈਂਟ ਤੇ ਅਸੀਂ ਖਰੀਦ ਸਕਦੇ ਹਾਂ? ਹਰਿਆਣੇ ਵਿੱਚ, ਰਾਜਸਥਾਨ ਵਿੱਚ ਖਰੀਦ ਸਕਦੇ ਹਾਂ? ਬਿਲਕੁਲ ਨਹੀਂ। ਜੇ ਪੰਜਾਬ ਦੇ ਵਿੱਚ ਇਹ ਪ੍ਰਵਾਸੀ ਭਈਏ ਆਉਂਦੇ ਨੇ ਨਾ, ਪਹਿਲਾਂ ਮੈਂ ਮਜ਼ਦੂਰ ਕਹਿੰਦਾ ਸੀ, ਅੱਜ ਮੈਨੂੰ ਭਈਏ ਕਹਿਣਾ ਪੈ ਰਿਹਾ, ਕਿਉਂਕਿ ਇਹ ਦੁਖਦਾਈ ਘਟਨਾ ਹੈ। ਜੇ ਤੁਸੀਂ ਇਹਨਾਂ ਨੂੰ ਕੰਮ ਤੱਕ ਸੀਮਿਤ ਰੱਖੋਗੇ ਤਾਂ ਠੀਕ ਹੈ, ਤੇ ਜੇ ਆਪਣੇ ਘਰਾਂ ਵਿੱਚ ਕਿਰਾਏ ਤੇ ਕਮਰੇ ਦਿਓਗੇ ਰੈਂਟ ਤੇ, ਤਾਂ ਫਿਰ ਕਸੂਰਵਾਰ ਤੁਸੀਂ ਖੁਦ ਹੋ। ਤੁਸੀਂ ਇਹਨਾਂ ਨੂੰ ਪਸ਼ੂਆਂ ਡੰਗਰਾਂ ਤੱਕ ਰੱਖਣਾ ਸੀ, ਤੁਸੀਂ ਇਹਨਾਂ ਨੂੰ ਆਪਣੇ ਕਿਚਨ ਤੱਕ, ਰਸੋਈ ਤੱਕ ਲੈ ਗਏ ਤੇ ਕਿਚਨ ਤੋਂ, ਰਸੋਈ ਤੋਂ ਇਹ ਬੈਡਰੂਮ ਤੱਕ ਪਹੁੰਚ ਗਏ। ਤੇ ਇਹ ਕਰਤੂਤਾਂ ਕਿਹਦੀਆਂ ਨੇ? ਅਸੀਂ ਕੰਟਰੋਲ ਕਰਨਾ ਹੀ ਨਹੀਂ। ਜਦੋਂ ਕੋਈ ਘਟਨਾ ਵਾਪਰਦੀ ਹੈ, ਉਦੋਂ ਇਕੱਠੇ ਹੋ ਕੇ ਰੌਲਾ ਪਾ ਦਿਆ ਕਰੋ 5-4 ਦਿਨ ਵਾਸਤੇ, ਬਾਅਦ ਦੇ ਵਿੱਚ ਫਿਰ ਠੰਡੇ ਸੀੜੇ ਹੋ ਕੇ ਬਹਿ ਜਾਇਆ ਕਰੋ। ਬਹੁਤ ਮੰਦਭਾਗੀ ਘਟਨਾ। ਮੈਂ ਕਹਿੰਦਾ ਇਹੋ ਜਿਹੇ ਬੰਦੇ ਨੂੰ ਚੌਂਕ ਵਿੱਚ ਖੜ੍ਹਾ ਕੇ ਨਾ ਟੁਕੜੇ ਟੁਕੜੇ ਕਰ ਦੇਣਾ ਚਾਹੀਦਾ। ਔਰ ਜੇ ਫਾਂਸੀ ਦੀ ਸਜ਼ਾ ਹੁੰਦੀ ਹੈ ਨਾ, ਜੱਜ ਸਾਹਿਬਾਨ ਸੁਣਾਉਣ, ਫੈਸਲਾ ਛੇਤੀ ਹੋਵੇ। ਔਰ ਕਈ ਵਾਰੀ ਕਹਿਣਗੇ ਜਲਾਦ ਨਹੀਂ ਲੱਭਦਾ, ਕਹਿੰਦੇ ਨਾ ਕਿ ਜਲਾਦ ਨਹੀਂ ਲੱਭਦਾ। ਮੈਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ ਨਾ ਕੀ ਕਰਨਾ ਹੁੰਦਾ, ਉੱਥੇ ਆਰਡਰ ਕਰਨਾ ਹੁੰਦਾ ਵੀ ਫਾਂਸੀ ਦਿੱਤੀ ਜਾਵੇ। ਉਹ ਇੱਕੋ ਹੀ ਬਟਨ ਜਿਹਾ ਹੁੰਦਾ, ਉਹ ਛੱਡਣਾ ਹੁੰਦਾ, ਮੈਂ ਛੱਡ ਦੂੰ, ਕਹਿ ਦਿਓ ਜਲਾਦ ਮੈਨੂੰ। ਪਰ ਯਾਰ ਮਾੜਾ ਮੋਟਾ ਜ਼ਮੀਰ ਨੂੰ ਜਗਾ ਲਓ ਨਾ। ਜੇ ਨਾ ਲੱਭਿਆ ਨਾ ਜਲਾਦ, ਤਾਂ ਮੈਨੂੰ ਕਹਿ ਦਿਓ, ਮੈਂ ਦੇ ਦੂੰ। ਰੱਸਾ ਹੀ ਗਲ ਵਿੱਚ ਪਾ ਕੇ ਫਾਂਸੀ ਦੇਣੀ ਹੁੰਦੀ ਆ। ਕੋਈ ਗੱਲ ਨਹੀਂ, ਕੋਈ ਪਾਪ ਨਹੀਂ, ਕੋਈ ਪੁੰਨ ਨਹੀਂ, ਇਨਸਾਫ ਹੈ। ਪਰ ਹਾਂ, ਜੇ ਇਹੀ ਬੱਚਾ ਕਿਸੇ ਅਮੀਰ ਘਰ ਦਾ ਹੁੰਦਾ ਨਾ, ਤਾਂ ਹੁਣ ਨੂੰ ਪਤਾ ਨਹੀਂ ਕੀ ਹੋ ਜਾਣਾ ਸੀ। ਮੈਂ ਜਿਹੜੀ ਗੱਲ ਕੀਤੀ ਹੈ, ਗੌਰ ਕਰ ਲਿਓ।
ਅਸੀਂ ਹਫੜਾ ਦਫੜੀ ਵਿੱਚ ਆ ਚੈਨਲਾਂ ਵਾਲੇ, ਮੀਡੀਆ ਵਾਲੇ ਖਬਰ ਚਾਹੀਦੀ ਹੁੰਦੀ ਹੈ, ਜਿਹੜੀ ਜੜ ਹੁੰਦੀ ਹੈ ਨਾ, ਉਹਦੇ ਤੱਕ ਇਹ ਪਹੁੰਚਦੇ ਨਹੀਂ, ਆਪਣੀ ਖਬਰ ਤੱਕ ਮਤਲਬ ਰੱਖਦੇ ਆ। ਹੁਣ ਮੈਂ ਦੋ ਗੱਲਾਂ ਕਹੀਆਂ ਨੇ, ਧਿਆਨ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਸੁਣ ਲਿਓ। ਪਿੰਡਾਂ ਦੇ ਵਿੱਚ ਭਈਆਂ ਦੀ ਵੋਟ ਸਾਡੇ ਘੜੰਮ ਚੌਧਰੀ ਸਰਪੰਚਾਂ ਨੇ ਬਣਾਈ ਹੈ, ਸ਼ਹਿਰਾਂ ਦੇ ਵਿੱਚ MC ਨੇ ਬਣਾਈ ਹੈ ਤੇ ਜਾਂ ਕੁਝ ਸਾਡੀਆਂ ਸਰਕਾਰਾਂ ਦੇ MLA ਨੇ। ਤੇ ਦੋਸ਼ੀ ਕਿਹਨੂੰ ਠਹਿਰਾ ਰਹੇ ਹਾਂ ਅਸੀਂ? ਉਹ ਤਾਂ ਤੁਹਾਡੇ ਘਰ ਵਿੱਚ ਆ ਕੇ, ਮੈਂ ਉਹ ਸ਼ਬਦ ਨਾ ਵਰਤਾਂ, ਉਹ ਬਣ ਕੇ ਬਹਿ ਗਏ ਨੇ, ਤੁਹਾਡੇ ਬਣ ਕੇ ਬਹਿ ਗਏ ਨੇ ਉਹ। ਤੇ ਹੁਣ ਇਹ ਗੱਲਾਂ ਕੌੜੀਆਂ ਨੇ, ਇਹ ਬੇਨਤੀ ਪ੍ਰਵਾਨ ਕਰਿਓ। ਹਾਲੇ ਵੀ ਕੁਛ ਨਹੀਂ ਵਿਗੜਿਆ, ਇਹਨਾਂ ਦੇ ਲਈ ਕੋਈ ਪ੍ਰਬੰਧ ਕਰ ਦਿਓ ਵੀ ਇਹ ਕੇਵਲ ਜੇ ਪੰਜਾਬ ਵਿੱਚ ਆਉਂਦੇ ਨੇ, ਮਿਹਨਤ ਮਜ਼ਦੂਰੀ ਲਈ ਆਉਣ, ਟਿਕਾਣਾ ਇਹਨਾਂ ਦਾ ਪਿੰਡ ਵਿੱਚ ਨਾ ਹੋਵੇ, ਕੋਈ ਬੰਦਾ ਰੈਂਟ ਤੇ ਕੋਈ ਕਮਰਾ, ਕੋਈ ਘਰ ਨਾ ਦੇਵੇ, ਤੇ ਜਦੋਂ ਕੰਮ ਮੁੱਕ ਜਾਂਦਾ ਤਾਂ ਉਦੋਂ ਬਾਅਦ ਇਹ ਘਰ ਦੇ ਵਿੱਚ ਨਹੀਂ ਹੋਣੇ ਚਾਹੀਦੇ ਨੇ। ਇਹ ਤਾਂ ਘਰਾਂ ਦੇ ਵਿੱਚ ਅਸੀਂ ਕਹਿੰਦੇ ਜੀ ਨੌਕਰ ਸਸਤਾ ਮਿਲ ਗਿਆ, ਆ ਵੱਡੇ ਘਰਾਂ ਵਿੱਚ ਇਹੀ ਰੱਖੇ ਨੇ ਰਸੋਈਆਂ ਤੱਕ, ਸਬਜ਼ੀਆਂ ਖਰੀਦ ਕੇ ਲੈ ਕੇ ਆਉਂਦੇ ਨੇ, ਫੜਾਇਆ 400 ਰੁਪਏ, ਜਾ ਰਾਮੂ ਲਿਆ ਜਾ ਕੇ ਸਬਜ਼ੀ, ਲਿਆ ਜਾ ਕੇ ਫਰੂਟ। ਸ਼ਰਮ ਸਾਨੂੰ ਆਉਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।